ਲੈ ਵੀ ਭਲਵਾਨ ਆਪਣੇ ਹੋ ਗਏ ਰੈਡੀ ਤੇ ਟਾਈਮ ਹੋ ਗਿਆ 8 ਵੱਜ ਗਏ, ਕਹਿੰਦੇ 8। ਹਾਂ, ਰਾਤ ਵਧੀਆ ਨੀਂਦ ਆਈ, ਏਸੀ ਊਸੀ ਚੱਲਦਾ ਸੀਗਾ, ਚੰਗਾ ਸੀ ਮਾਹੌਲ। ਸਮਾਨ ਸਮੂਨ ਆ ਚੱਕ, ਲਾਈਟ ਵੀ ਉੱਡ ਗਈ। ਹੁਣ ਕਮਰੇ 'ਚ ਕੁਛ ਨਹੀਂ ਦੇਖਣਾ, ਬਾਹਰ ਚੱਲਦੇ ਆਂ, ਪਹਿਲਾਂ ਸਮਾਨ ਲੈ ਚੱਲੀਏ ਚੱਕ ਕੇ। ਲਓ ਵੀ ਬੰਦੇ ਆਪਣੇ ਤਕਰੀਬਨ ਸਾਰੇ ਰੈਡੀ ਹੋ ਗਏ ਆ। ਮੋਟਰਸਾਈਕਲ ਖੜੇ ਉਧਰ ਪਿੱਛੇ ਪਾਰਕਿੰਗ 'ਚ, ਤੇ ਉਹ ਲਿਆਉਂਦੇ ਕੱਢ ਕੇ ਕੇਰਾਂ। ਤੇ ਹੋਟਲ ਤਾਂ ਬਹੁਤ ਵਧੀਆ, ਹੁਣ ਤੁਹਾਨੂੰ ਬਾਹਰੋਂ ਦਿਖਾਉਣਾ, ਰਾਤ ਹਨੇਰਾ ਬਾਹਲਾ ਸੀ, ਕੋਈ ਦਿਖਾਇਆ ਨਹੀਂ ਗਿਆ, ਹੁਣ ਵੇਖਦੇ ਆ। ਆਹ ਸਾਰਾ ਆਹ ਬਿਲਡਿੰਗ ਖਾਲਸਾ ਹੋਟਲ ਆ। ਹੋਟਲ ਬਹੁਤ ਵਧੀਆ, ਕਮਰੇ ਕੁਮਰੇ ਵੀ ਚੰਗੇ ਆ, ਪਰ ਲੋਕੇਸ਼ਨ ਥੋੜ੍ਹੀ ਜਿਹੀ ਖਰਾਬ ਹੋ ਗਈ ਇਹਨਾਂ ਦੀ। ਆਹ ਜਿਹੜਾ ਬ੍ਰਿਜ ਬਣ ਗਿਆ ਨਾ, ਉਹਦੇ ਕਰਕੇ ਇਹਦੀ ਮਾਰਕੀਟ ਘਟ ਗਈ ਆ। ਹਾਂ ਵੀ ਕਟਾਰੀਆ।
ਹਾਂਜੀ।
ਕਾਇਮ ਆ? ਅੱਜ ਮੋਟਰਸਾਈਕਲ ਰੋਡ ਤੇ ਚਲਾਉਣਾ ਹੈ।
ਅੱਗੇ ਵੀ ਰੋਡ ਤੇ ਹੀ ਚਲਾਈਦਾ।
ਤੇ ਕੱਲ੍ਹ ਕਿੱਥੇ ਚਲਾਉਂਦਾ ਸੀ?
ਕੱਲ੍ਹ ਕੱਚੇ ਕੱਚੇ।
ਕੱਚੇ ਕੱਚੇ ਅੱਕਾਂ ਵੇਚਦੀ। ਇੰਨਾ ਵੀ ਹੋਟਲ ਬਹੁਤ ਘੈਂਟ ਆ, ਬਸ ਲੋਕੇਸ਼ਨ ਦਾ ਡਿੱਕਾ ਪੈ ਜਾ ਕਰਕੇ ਸਸਤਾ ਮਿਲ ਜਾਂਦਾ। ਇੱਥੇ ਆਪਾਂ ਨੂੰ ਤਿੰਨ ਰੂਮ ਲੈ ਲਏ ਸੀਗੇ 6000 ਰੁਪਈਏ 'ਚ। ਰੂਮ ਚੰਗੇ ਆ, ਵਧੀਆ, ਏਸੀ ਊਸੀ ਹੈਗੇ, ਬੈੱਡ ਬੁੱਡ ਚੰਗੇ ਆ, ਕੁੱਲ ਮਿਲਾ ਕੇ ਵਧੀਆ ਸਾਰਾ ਕੁਛ। ਤੇ ਮੋਟਰਸਾਈਕਲ ਆਪਣੇ ਉਹ ਖੜੇ ਆ ਸਾਹਮਣੇ। ਆਹ ਹੋਟਲ ਵਾਲਿਆਂ ਦੀ ਜਗ੍ਹਾ ਹੀ ਆ, ਆਹ ਸਾਰੀ ਪਾਰਕਿੰਗ ਇਹਨਾਂ ਦੀ ਹੈ। ਇੱਥੇ ਖੜੇ ਆ ਆਪਣੇ ਮੋਟਰਸਾਈਕਲ। ਐ ਡਾਕਟਰਾ ਸਾਫ਼ ਕਰਦਾ ਡਾਕਟਰ ਕਹਿੰਦੇ ਮੋਟਰਸਾਈਕਲ ਬਾਈ। ਆਹ ਵੀ ਖੜਾ ਆਪਣਾ ਵੀ। ਮੋਟਰਸਾਈਕਲ ਕਿਹੜੇ ਕਿਹੜੇ ਆ? ਇੱਕ ਤਾਂ ਹੋ ਗਿਆ ਆਪਣੇ ਵਾਲਾ, ਇੱਕ ਹਿਮਾਲੀਅਨ ਹੋ ਗਿਆ, ਤੇ ਤਿੰਨ ਆਹ ਹੋ ਗਏ ਟ੍ਰਾਇੰਫ ਵਾਲੇ, ਆਹ ਇੱਕ 850 ਹੋ ਗਿਆ, ਇੱਕ ਕਲਾਸਿਕ ਆ ਗਿਆ। ਇਹਨੂੰ ਕੱਲ੍ਹ ਬਹੁਤ ਦੁਖੀ ਕੀਤਾ ਹੈ, ਤਾਂ ਮਟਿਆਰ ਹੈ, ਇਹਨੂੰ ਮਟਿਆਰ ਹੀ ਦੱਸੀ ਜਾਂਦੇ ਸੀ ਕੱਲ੍ਹ। ਬਾਕੀ ਮੋਟਰਸਾਈਕਲ ਉੱਥੇ ਲੈ ਗਏ ਵਿੱਚੋਂ। ਚਲੋ ਬਈ, ਅੱਜ ਆਪਾਂ ਜਿੱਥੇ ਖੜੇ ਆਂ, ਬਸ ਇੱਥੋਂ 70 ਕੁ ਕਿਲੋਮੀਟਰ ਦੇ ਘੇਰੇ 'ਚ ਰਹਿਣਾ। ਇੱਕ ਮੰਦਿਰ ਦੇਖਣਾ ਹੈ, ਇੱਕ ਜਵਾਈ ਜਗ੍ਹਾ ਉੱਥੇ, ਮਤਲਬ ਡੈਮ ਬਣਿਆ ਵਾ, ਉਹ ਦੇਖਾਂਗੇ, ਕੁਛ ਨਿੱਕੀਆਂ ਮੋਟੀਆਂ ਇੱਕ ਦੋ ਚੀਜ਼ਾਂ ਹੋਰ ਹੈ। ਤੇ ਸ਼ਾਮ ਨੂੰ ਕੋਸ਼ਿਸ਼ ਆ ਵੀ ਉੱਧਰ ਜਵਾਈ ਵਾਲੀ ਸਾਈਡ ਥੋੜ੍ਹਾ ਜੰਗਲ ਵਾਲਾ ਵਿਊ ਜਿਹਾ ਹੈਗਾ, ਉੱਥੇ ਟੈਂਟ ਟੁੰਟ ਲਾਉਂਦੇ ਆ। ਜੇ ਉਹ ਸੌਦਾ ਆਪਣਾ ਸੈੱਟ ਬੈਠ ਗਿਆ ਤੇ ਉੱਥੇ ਰਾਤ ਰਵਾਂਗੇ ਅੱਜ, ਤੇ ਕੱਲ੍ਹ ਨੂੰ ਜਾਵਾਂਗੇ ਆਪਾਂ ਮਾਊਂਟ ਆਬੂ। ਅੱਜ ਆਪਾਂ ਲੋਕਲ ਹੀ ਘੁੰਮਣਾ ਸਾਰਾ। ਚਲੋ ਬਸ ਤਿਆਰੀ ਆ, ਤੁਰਦੇ ਆ। ਉਹ ਮੋਟਰਸਾਈਕਲ ਆਪਣਾ ਨਹੀਂ, ਉਹ ਅਲੱਗ ਹੈ। ਆਹ ਹੋਟਲ ਹੈ। ਆਹ ਸਾਰੇ ਮੋਟਰਸਾਈਕਲ ਮੁੰਡਿਆਂ ਨੇ ਐ ਰੈਡੀ ਕਰਕੇ ਖੜਾਤੇ ਆ, ਸਮਾਨ ਸਮੂਨ ਬੰਨ੍ਹਤਾ ਸਾਰਾ। ਬਸ ਹੋਟਲ ਵਾਲਿਆਂ ਦਾ ਹਿਸਾਬ ਕਿਤਾਬ ਕਰੀ ਜਾਂਦੇ ਆ। ਤੇ ਫਿਰ ਆਪਾਂ ਚੱਲਦੇ ਆਂ, ਅੱਜ ਅੱਗੇ ਪ੍ਰੋਗਰਾਮ ਹੈਗਾ ਆਪਾਂ ਜਾਣ ਦਾ। ਲਓ ਵੀ, ਸਾਰੇ ਮੁੰਡਿਆਂ ਨੇ ਹੈਲਮਟ ਪਾ ਲਏ, ਕਿੰਦਾ ਸਿੰਘ ਨੇ ਅੱਜ ਪੱਗ ਬੰਨ੍ਹ ਲਈ ਆ ਤੇ ਗੂਗਲ ਮੈਪ ਤਾਰੇ ਕੋਲੇ ਲੱਗਾ, ਇਹਨੂੰ ਹੀ ਫੋਲੋ ਕਰਨਾ ਹੈ। ਚਲੋ ਵੀ ਮੁੰਡਿਓ, ਉਹ ਬੰਦ ਨਹੀਂ ਹੈ, ਹੈਗਾ, ਹੈਗਾ, ਹੈਗਾ ਰਾਹ। ਚਲੋ ਵਾਹਿਗੁਰੂ ਤੇਰਾ ਹੀ ਆਸਰਾ, ਵਾਹਿਗੁਰੂ ਵਾਹਿਗੁਰੂ। ਚਲੋ ਵੀ ਮੁੰਡਿਓ ਕਰਾਂ, ਟਾਈਮ ਹੋ ਗਿਆ 9, 9:15 ਹੋ ਗਏ ਆ। ਆਂਦੇ ਸੀ 8:30 ਤੁਰਨਾ ਡਾਕਟਰ, 9:15 ਤਾਂ ਹੋ ਵੀ ਗਏ। ਇੰਨਾ ਅੱਧਾ ਪੌਣਾ ਘੰਟਾ ਤਾਂ ਲੇਟ ਹੋ ਹੀ ਜਾਂਦਾ ਕੰਮ ਵੱਲੋਂ ਮੱਲੀ ਵੇਂਦੇ ਬੰਦੇ। ਹਾਂ, ਇਹ ਜਗ੍ਹਾ ਦਾ ਨਾਂ ਹੈਗਾ ਫਾਲਣ, ਆਪਾਂ ਫਿਰਦੇ ਆ ਫਾਲਣ। ਬਹੁਤ ਵਧੀਆ ਰਹੇ, ਤਿਆਰ ਹੋ ਕੇ ਤੁਰ ਪਏ ਆ ਗਾਂਹ ਨੂੰ। ਹਾਂ, ਇੱਥੇ ਆਸੇ, ਹਾਂ, ਇਹ ਤਾਂ ਨਹੀਂ ਜਿੱਥੇ ਹੋਟਲ 'ਚ ਰੁਕੇ ਕੁਛ ਉੱਥੇ ਹੀ ਵੇਖਣਾ ਹੈ। ਆਸ 10-15 ਕਿਲੋਮੀਟਰ ਆਸੇ ਪਾਸੇ ਹੁੰਦਾ ਕੁਛ ਵੇਖਣ ਵਾਲਾ। ਹੁਣ ਉਧਰ ਨੂੰ ਚੱਲੇ ਆ। ਹਾਂ ਹਾਂ ਹਾਂ, ਵਧੀਆ, ਪਤਾ ਹੀ ਨਹੀਂ ਲੱਗਾ ਕਿੱਥੇ ਪਏ ਆ। ਬੈੱਡ ਗੱਦੇ ਗੁੱਦੇ ਚੰਗੇ ਸੀਗੇ। ਹਾਂ, ਨਹੀਂ ਸਰਾਣਾ ਪੋਲਾ ਹੀ ਸੀਗਾ। ਉਦੈਪੁਰ ਹੈਗਾ ਇੱਥੋਂ 125 ਤੇ, ਪਰ ਆਪਾਂ ਉਦੈਪੁਰ ਨਹੀਂ ਜਾਣਾ, ਆਪਾਂ ਨੇੜੇ ਹੀ ਫਿਰਦੇ ਵੈਸੇ ਉਦੈਪੁਰ ਦੇ। ਸੋਹਣਾ ਸ਼ਹਿਰ ਆ ਉਦੈਪੁਰ ਵੀ, ਬੜੀਆਂ ਝੀਲਾਂ ਝੂਲਾਂ। ਚਲੋ ਕੋਈ ਨਾ, ਪਰ ਯਾਰ ਗਾਈਆਂ ਵਾਲਾ ਕੰਮ ਬੜਾ ਔਖਾ ਹੈ, ਬਾਹਲੀਆਂ ਅਵਾਰਾ ਗਾਂ ਹੈ। ਕਣੀ ਤਾਂ ਮੀਂਹ ਮੂੰਹ ਪੈ ਕੇ ਹਟੇ ਆ ਨਾ, ਮਤਲਬ ਲੱਗਦਾ ਨਹੀਂ ਕੋਈ Rajasthan ਵਾਲੀ ਗੱਲ, ਬਸ ਸੋਹਣੀ ਆ ਹਰਿਆਲੀ ਹਰੂਲੀ ਬਹੁਤ ਵਧੀਆ, ਪਹਾੜ ਪੂੜ ਇੱਧਰ ਨਾ, ਬਹੁਤ ਸੋਹਣਾ ਵਿਊ ਹੈ, ਹਵਾ ਠੰਡੀ ਠੰਡੀ ਹੈ। ਐਂ ਲੱਗਦਾ ਜਿਵੇਂ ਕਿਸੇ ਪਹਾੜੀ ਏਰੀਏ 'ਚ ਆਏ ਵੇ ਆ, Rajasthan ਵਾਲੀ ਗੱਲਬਾਤ ਹੈ ਨਹੀਂ ਕੋਈ। ਸੋਹਣਾ ਮਾਹੌਲ ਆ, ਬਹੁਤ ਸੋਹਣਾ। ਹਾਂ, ਸਾਹਮਣੇ ਜਮਾਂ ਸਿੱਧੇ ਪਹਾੜ ਹੀ ਪਹਾੜ। ਵਾਹ, ਬਹੁਤ ਸੋਹਣਾ ਏਰੀਆ। ਬਾਹਲਾ ਯਾਰ ਘੈਂਟ ਵਿਊ ਆ ਤਾਂ ਨਾ, ਕਮਾਲ ਹੀ ਹੋ ਗਈ। ਹਾਂ, ਇੰਨਾ ਸੋਹਣਾ ਕੁਛ ਹੋਊਗਾ ਤਾਂ ਸੋਚਿਆ ਵੀ ਨਹੀਂ ਸੀਗਾ, ਉਦੋਂ ਜ਼ਿਆਦਾ ਵਧੀਆ ਆਇਆ ਕੰਮ। ਵਾਹ। ਆਵੇ ਇੱਥੇ ਲੈਪਰਡ ਸਫਾਰੀ ਕਰਾਉਂਦੇ ਆ ਇਧਰ, ਆਵੇ ਗੱਡੀਆਂ ਗੁੱਡੀਆਂ ਇਹਨਾਂ ਕੋਲੇ। ਆਪਾਂ ਕਰਾਂਗੇ ਆ ਕੇ ਮੁੜਦੇ ਆਏ। ਆਵੇ ਗੱਡੀਆਂ ਵਾਧੂ ਖੜੀਆਂ ਅੰਦਰ, ਜੰਗਲ ਸਫਾਰੀ ਚੱਲ ਕਰਾਂਗੇ। ਲੈ ਵੀ ਜਮਾਂ ਪਹਾੜੀ ਫੀਲਿੰਗ, ਉਹ ਵੇ ਨਦੀਆਂ ਨੁਦੀਆਂ, ਆਹਾ ਹਾ, ਕਿਆ ਬਾਤ ਹੈ। ਲਓ ਵੀ, ਸ਼੍ਰੀ Ranakpur ਜੈਨ ਤੀਰਥ, ਇੱਥੇ ਆ ਗਏ ਆਪਾਂ, ਐਂਟਰੀ ਵੀ ਕਰਨਗੇ ਤੇ ਕਾਫੀ ਮਸ਼ਹੂਰ ਮੰਦਿਰ ਹੈ। ਪਹਿਲੀ ਵਾਰੀ ਜ਼ਿੰਦਗੀ 'ਚ ਕੋਈ ਮੰਦਿਰ ਵੇਖਣਾ, ਅੱਜ ਤੋਂ ਪਹਿਲਾਂ ਕੋਈ ਮੰਦਿਰ ਨਹੀਂ ਵੇਖਿਆ ਆਪਾਂ ਕੋਈ ਵੀ। ਕਟਾਰੀਆ ਲਾਈਨ ਤੋਂ ਬਾਹਰ ਹੋਇਆ ਫਿਰਦਾ। ਬਸ ਇੱਕ ਜਣੇ ਨੇ ਆਪਦਾ ਨਾਂ ਨੂੰ ਲਿਖਾਤਾ, ਨੰਬਰ ਦਿੱਤਾ ਵੀ ਕਿੱਥੋਂ ਆਏ ਆ, ਉਹਦੇ ਬਾਕੀਆਂ ਨੂੰ ਕੋਈ ਲੋੜ ਨਹੀਂ। ਚਲੋ ਅੰਦਰ ਤੇ ਲਾ ਦਿਓ ਕਰਾਂ। ਲੈ।
ਪਹਾੜਾਂ ਦੇ ਵਿੱਚ ਆ ਜਮਾਂ ਐਨ ਥੱਲੇ ਪਹਾੜਾਂ ਦੇ ਮੋਢੇ 'ਚ ਬਹੁਤ ਸੋਹਣਾ ਯਾਰ ਮਾਹੌਲ ਹੈ। ਵਾਹ, ਸ਼ਾਂਤੀ, ਹਰਿਆਲੀ, ਗੁੱਡ। ਇੱਥੇ ਲਾ ਦਿਓ ਛਾਵੇਂ ਕਰਕੇ। ਆਪਾਂ ਖੜੇ ਹੁਣ Ranakpur, ਆੜ ਪਿੱਛੇ ਆਪਣਾ ਦਿਸਦਾ ਪਿਆ ਜੈਨ ਮੰਦਰ ਹੈ। ਇਹ ਤੈਨੂੰ ਦੂਜੇ ਪਾਸੋਂ ਦਿਖਾਉਂਦਾ, ਖੜ ਜਾ। ਇਹ ਹੈ ਜੈਨ ਮੰਦਰ, 600 ਸਾਲ ਪੁਰਾਣਾ ਮੰਦਰ ਹੈ। ਅੰਦਰ ਕੈਮਰਾ ਅਲਾਊਡ ਨਹੀਂ ਗਾ, ਬਾਹਰ ਰੱਖ ਕੇ ਜਾਣਾ ਪੈਂਦਾ। ਅੰਦਰ ਇਹਦੇ ਇੱਕ ਦਰਖਤ ਲੱਗਾ, ਉਹ ਵੀ 600 ਸਾਲ ਪੁਰਾਣਾ ਹੈ। ਤੇ ਜਿਹੜੇ ਰਾਜੇ ਦੀ ਬਣਾਇਆ ਸੀਗਾ, ਉਹਦੀ 18ਵੀਂ ਪੀੜ੍ਹੀ ਚੱਲੀ ਜਾਂਦੀ, ਇਹਦੀ ਸਾਂਭ ਸੰਭਾਲ ਕਰਦੀ, ਸਾਰਾ ਕੁਝ ਉਹੀ ਕਰ ਸਕਦੇ ਆ। ਤੇ ਜਿਹੜੇ ਪੁਜਾਰੀ ਇੱਥੇ, ਉਹਨਾਂ ਦੀ ਵੀ 18ਵੀਂ ਪੀੜ੍ਹੀ ਹੈ। ਉਹ ਪੁਜਾਰੀ ਬਿਨਾਂ ਕਿਸੇ ਤਨਖਾਹ ਤੋਂ ਇੱਥੇ ਸੇਵਾ ਕਰਦੇ ਆ। ਬਹੁਤ ਵਧੀਆ ਮੰਦਿਰ ਬਣਿਆ, ਅੰਦਰੋਂ ਵੇਖਣ ਵਾਲੀ ਚੀਜ਼ ਹੈ, ਬੜੀ ਘੈਂਟ ਕਲਾਕ੍ਰਿਤੀ ਕੀਤੀ ਹੈ। ਚਲੋ ਬਾਕੀ ਹੋਰ ਪਾਸੇ ਵੀ ਘੁੰਮ ਕੇ ਦੇਖਦੇ ਹਾਂ। ਇਹ ਮੰਦਿਰ ਦੀ ਨਾ ਲੋਕੇਸ਼ਨ ਬਹੁਤ ਵਧੀਆ ਹੈ। ਪਿਛਲੇ ਪਾਸੇ ਸਾਰੇ ਪਹਾੜ ਆ, ਅਰਾਵਲੀ ਪਰਬਤ ਆ ਇਹ। ਵਧੀਆ ਇੱਥੇ ਮੌਸਮ, ਕੋਈ ਉਵੇਂ ਨਹੀਂਗਾ ਜਿਵੇਂ Rajasthan ਵਾਲੀ ਗੱਲਬਾਤ ਕੋਈ ਨਹੀਂ, ਐਂ ਲੱਗਦਾ ਜਿਵੇਂ ਹਿਮਾਚਲ 'ਚ ਫਿਰਦੇ ਹੋਈਏ। ਬਹੁਤ ਸੋਹਣਾ ਮਾਹੌਲ ਹੈ। ਆਹ ਬੋਰਡ ਤੇ ਪੜ੍ਹੋ ਕੀ ਲਿਖਿਆ ਹੈ। ਮੈਨੂੰ ਲੱਗਦਾ ਵੀ ਜੈਨ ਧਰਮ ਤੋਂ ਬਿਨਾਂ ਹੋਰ ਕਿਸੇ ਧਰਮ ਵਾਲੇ ਆਹ ਗੱਲਾਂ ਨਹੀਂ ਲਿਖਦੇ, ਇਹਨਾਂ ਦੇ ਲਿਖਿਆ ਹੈ। ਪਤਾ ਨਹੀਂ ਇਹ ਸਹੀ ਹੈ ਜਾਂ ਗਲਤ ਹੈ, ਪਰ ਆਪਣੇ ਸਿੱਖ ਧਰਮ 'ਚ ਤਾਂ ਗਲਤ ਹੀ ਹੈ। ਇਹਨਾਂ ਨੇ ਐਂਟਰੀ ਬੰਦ ਕੀਤੀ ਇਸ ਗੱਲ ਤੇ।
ਮੰਦਰ ਦੀਆਂ ਪੌੜੀਆਂ ਤੇ ਬਹਿ ਜਾਓ।
ਕਟਾਰੀਆ ਸਾਹਿਬ।
ਮੰਦਰ ਦੀਆਂ ਪੌੜੀਆਂ 'ਚ ਬਹਿ ਜਾਈਏ।
ਉਹ ਬੜੀਆਂ ਥੋੜੀਆਂ ਟੀ-ਸ਼ਰਟਾਂ, ਰੰਗ ਜਿਹੇ ਬੜੇ ਚੇਂਜ ਆਉਂਦੇ ਇਹਦੇ ਵਿੱਚ ਤਾਂ, ਹੋਰ ਲੱਗਦੇ ਖੱਟੀਆਂ ਖੱਟੀਆਂ, ਭੂੰਡ ਜਿਹਾ ਲੱਗਦਾ ਤੂੰ ਤਾਂ ਇਹ।
ਆ ਕੀ ਹੋਇਆ?
ਆ ਡੂਮਣਾ।
ਡੂਮਣਾ।
ਉਹ ਵੇਖੀ, ਉੱਥੇ ਵੀ ਲੱਗਾ ਬਾਈ, ਕਿੱਡੀ ਚੱਕਰ ਉਹ ਗਈਆਂ ਹੋਈਆਂ।
ਬਾਈ ਜੀ, ਪਹਿਲਾਂ ਪਤਾ ਲੱਗ ਗਿਆ, ਨਹੀਂ ਤਾਂ ਉੱਠਣ ਲੱਗੇ ਨੇ ਗਲ 'ਚ ਹੱਥ ਦੇਣਾ ਸੀ ਵੀ 100 ਰੁਪਏ ਰੱਖ ਤੇ ਪਲੇਟ।
ਆਪਣੀ ਲੜਾਈ ਪੈ ਜਾਣੀ ਸੀ। ਅੱਠ ਪਲੇਟਾਂ ਦਾ 800 ਰੁਪਈਆ ਨੇ ਮੰਗਣਾ ਹੀ ਕਹਿਣਾ ਕਾਹਦਾ। ਲੈ ਵੀ ਇੱਥੇ ਇਹਨਾਂ ਨੇ ਆਪਾਂ ਨੂੰ ਲੰਗਰ ਖਵਾਉਣਾ। ਲੰਗਰ ਦਾ ਹੀ ਪੱਕਾ ਟਾਈਮ ਆ 11:30 ਵਜੇ ਦਾ। ਅੱਧਾ ਘੰਟਾ ਹੋ ਗਿਆ ਵੇਟ ਕਰਦੇ ਆ। ਉੱਥੇ ਬੈਠਿਆਂ ਬੈਠਿਆਂ ਪਤਾ ਲੱਗਾ ਵੀ 100 ਰੁਪਈਆ ਪਲੇਟ ਲੈਂਦੇ ਆ ਤੇ।
ਹਜੇ ਤਾਂ ਬਾਬਾ।
ਹੈਂ? ਇਹ ਆਪਣਾ ਹੀ ਹੈ ਸਿੱਖ ਧਰਮ, ਜਿੱਥੇ ਕੋਈ ਕਿਸੇ ਤੋਂ ਚਵਾਨੀ ਲੈਂਦਾ ਨਹੀਂ, ਦੇਣੀ ਦੇਵੇ ਨਾ ਦੇਵੇ, ਸਾਰਾ ਕੁਝ ਖੁੱਲ੍ਹਾ ਚੱਲਦਾ। ਬਾਕੀਆਂ ਤਾਂ ਪੈਸਿਆਂ ਦਾ ਲੰਗਰ ਹੈ, ਨਾਂ ਹੀ ਹੈ ਲੰਗਰ ਦਾ, ਕੰਟੀਨ ਹੀ ਹੈ ਇੱਕ ਹਿਸਾਬ ਦੀ ਬਸ ਇਹ। ਮਤਲਬ ਇਹਨਾਂ ਦੇ ਜਿਹੜੇ ਜਿੱਥੇ ਆ ਜੈਨ ਧਰਮ ਵਾਲਿਆਂ ਦਾ ਆਪਾਂ ਅੱਜ ਵੇਖਿਆ ਵੀ ਲੰਗਰ ਦੇ ਲੰਗਰ ਨਹੀਂ, ਇੱਕ ਹਿਸਾਬ ਦਾ ਕੰਟੀਨ ਹੀ ਹੈ ਵੀ 100 ਰੁਪਈਆ ਦਿਓ, ਟੇਬਲਾਂ ਤੇ ਬੈਠੋ ਤੇ ਖਾਓ।
ਆ ਭੁੱਖੀਆਂ ਤਿਹਾਈਆਂ ਆਤਮਾਵਾਂ ਇਕੱਠੀਆਂ ਹੋਈਆਂ ਬੈਠੀਆਂ ਉਡੀਕੀ ਜਾਂਦੀਆਂ। ਲਖਵੀਰ ਦਾ ਸਭ ਤੋਂ ਬੁਰਾ ਹਾਲ।
ਬੈਕ।
ਲਖਵੀਰ ਆ ਲਈ ਵੀਰੇ। ਆਏ ਹਾਂ।
ਉਹ ਤਾਂ 90 ਦੀ ਲਾਉਂਦਾ ਸੀ, ਮੈਂ ਕਿਹਾ 100 ਦੀ ਕਰ ਦੇ।
ਇਹ ਸਿੱਧਾ ਹਿਸਾਬ ਹੋਈ ਸਾਡਾ ਰੌਲਾ ਪੈ ਜੂ। ਆਪਣੇ ਵੇਲੇ ਪੰਜਾਬ ਜਾਂ ਗੁਰਦੁਆਰਿਆਂ ਤੋਂ ਬਿਨਾਂ ਬਾਹਰ ਆਏਂ ਲੰਗਰ ਮਿਲਦਾ ਹੈ। ਪਰਚੀਆਂ ਕੱਟਦੇ ਪਹਿਲਾਂ 100-100 ਰੁਪਏ ਦੀਆਂ, ਇਹਨਾਂ ਦੇ ਖਾਓ ਜਿੰਨਾ ਮਰਜ਼ੀ। ਬੱਫੇ। ਲੈ ਵੀ ਆਹ ਢੋਕਲਾ, ਆਹ ਚਟਣੀ, ਆਹ ਇੱਕ ਸਬਜ਼ੀ, ਆਹ ਸਬਜ਼ੀ, ਇੱਕ ਕੌਲੀ ਹਜੇ ਖਾਲੀ ਹੈ। ਇਹਨੇ ਆ
90 ਦਾ ਮੁੱਲ ਮੋੜਨਗੇ।
ਹਾਂ, ਸਭ ਜਨਤਾ ਪੈ ਗਈ ਟੁੱਟ ਕੇ। ਮੁੰਡਿਆਂ ਨੇ ਖਾ ਪੀ ਲਿਆ, ਸੈੱਟ ਹੋਇਆ ਕੰਮ। ਪਾ ਲਏ ਹੈਲਮਟ, ਕਹਿੰਦਾ ਸੀ ਉਹਨੇ ਪੱਗ ਫੇਰ ਲਾਹਤੀ ਆ, ਹੈਲਮਟ ਪਾ ਲਿਆ। ਆਂਹਦਾ ਗੱਲਾਂ ਬਾਤਾਂ ਬਿਨਾਂ ਸਵਾਦ ਨਹੀਂ ਆਉਂਦਾ। ਮੰਦਰ ਨੂੰ ਗੋਰੇ ਲੋਕ ਵੀ ਬਹੁਤ ਦੇਖਣ ਆਉਂਦੇ ਆ, ਕਾਫੀ ਬੱਸਾਂ ਬੁੱਸਾਂ ਭਰ ਕੇ ਆਈਆਂ। ਮੌਸਮ ਸੋਹਣਾ ਨਾ ਇੱਥੇ, ਵੱਡੀ ਗੱਲ ਇਹ ਆ। ਹੁਣ ਆਪਾਂ ਚੱਲੇ ਆ ਜਵਾਈ, ਉੱਥੇ ਜਿਹੜਾ ਡੈਮ ਬਣਿਆ ਉਹ ਦੇਖਾਂਗੇ। ਉੱਥੇ ਕੋਈ ਰਹਿਣ ਦਾ ਜੇ ਗੱਲ ਜਚੂਗੀ ਤਾਂ ਸੋਚਾਂਗੇ, ਨਹੀਂ ਕਿਤੇ ਹੋਰ ਰਵਾਂਗੇ। ਚਲੋ ਵੀ ਮੁੰਡਿਓ, ਚਲੋ ਚਲੋ। ਇਹ ਆਹ ਉਹ ਗੱਡੀਆਂ ਜਿਹੜੀਆਂ ਜੰਗਲ ਸਫਾਰੀ ਕਰਾਉਂਦੀਆਂ ਵੇ, ਸਕੂਲਾਂ ਦੇ ਬੱਚੇ ਬੁੱਚੇ ਆਏ ਆ। ਸੋਹਣਾ ਮਾਹੌਲ ਆ, ਖੁਸ਼ ਹੋ ਗਏ ਬੱਚੇ ਖੁਸ਼। ਇਹ ਨਵਾਂ ਜਿਹਾ ਏਰੀਆ, ਇੱਧਰ ਆਪਣੇ ਪੰਜਾਬੀ ਨਹੀਂ ਹਾਲੇ ਕੋਈ ਬਾਹਲੇ ਆਏ, ਵਿਰਲਾ ਕੋਈ ਇੱਕ ਅੱਧਾ ਭਲਾ ਆਇਆ ਹੋਵੇ, ਕਿਉਂਕਿ ਇੱਥੇ ਲੋਕ ਜਦੋਂ ਮਿਲਦੇ ਆ ਹੈਰਾਨ ਜਿਹੇ ਹੁੰਦੇ ਆ ਥੋੜ੍ਹਾ ਜਿਹਾ। ਸੋਹਣਾ ਏਰੀਆ। ਫੋਟੋਗ੍ਰਾਫੀ ਵਿੱਚ ਉਲਝੇ ਹੋਏ ਮੁੰਡੇ, ਕੋਈ ਕਹਿੰਦਾ ਮੇਰੀ ਬਣਾ ਤੇ ਕੋਈ ਕਹਿੰਦਾ ਮੇਰੀ ਬਣਾ। ਜੈਨ ਮੰਦਰ ਵੇਖ ਕੇ ਤੁਰੇ ਹਾਂ ਆਪਾਂ ਹੁਣ ਜਵਾਈ ਡੈਮ ਵੱਲ ਨੂੰ, ਤੇ ਉਹ ਟੋਟਲ ਉੱਥੋਂ ਹੈਗਾ 47 ਕਿਲੋਮੀਟਰ। ਤੇ ਦੇਖਦੇ ਹਾਂ, YouTube ਤੇ ਦੇਖਿਆ ਸੀ ਵੀਡੀਓ ਜੀਆਂ, ਉੱਥੇ ਤਾਂ ਬਹੁਤ ਸੋਹਣਾ ਲੱਗਦਾ ਸੀਗਾ, ਬਾਕੀ ਜਾ ਕੇ ਪਤਾ ਲੱਗੂ। ਮੌਸਮ ਅੱਜ ਵੀ ਠੀਕ ਹੈ, ਬੱਦਲਵਾਈ ਵਾਲਾ ਮੌਸਮ ਹੈ, ਠੰਡੀ ਹਵਾ ਹੈ, ਨਜ਼ਾਰੇ ਆਈ ਜਾਂਦੇ ਆ। ਟੈਂਪਰੇਚਰ 32 ਡਿਗਰੀ। ਆਹ ਇੱਕ ਪਿੰਡ ਵਿੱਚ ਦੀ ਜਾਈ ਜਾਂਦੇ ਆ, ਸੋਹਣਾ ਯਾਰ ਪਿੰਡ ਇੱਥੇ, ਜਿਵੇਂ ਨਾ ਪੰਜਾਬ ਦੇ ਪਿੰਡਾਂ 'ਚ ਘਰ ਜਿਹੇ ਹੁੰਦੇ ਆ, ਆਏਂ ਆ, ਚੰਗਾ ਠੀਕ ਆ ਮਾਹੌਲ ਜੱਚਦਾ। ਤੇ ਜਵਾਈ ਬਾਂਧ ਰਹਿ ਗਿਆ ਇੱਥੋਂ 15 ਕਿਲੋਮੀਟਰ ਰਹਿ ਗਿਆ ਡੈਮ, ਜਾਣੀ ਕਿ ਹਿੰਦੀ ਜੀ ਬੋਲਣ ਲੱਗ ਪਏ ਸੁਣ ਸੁਣ ਕੇ। ਜਵਾਈ ਡੈਮ 15 ਕਿਲੋਮੀਟਰ ਸਿਰਫ। ਸਾਹਮਣੇ ਵੇਖੀ ਤੇਰਾ ਹੈਂ, ਹੋਰ ਹੀ ਗੋਲ, ਹਾਂ ਗੋਲ ਗੋਲ ਜਿਹਾ ਘੈਂਟ ਆ ਯਾਰ, ਸੋਹਣਾ। ਆਹ ਹੋਈ ਪਹਾੜ ਕਹਿੰਦਾ ਡਾਕਟਰ ਸੋਹਣਾ ਲੱਗਦਾ, ਧਿਆਨ ਨਾਲ ਵੇਖ, ਜਿਵੇਂ ਨਾ ਨਵਾਂ ਨਵਾਂ ਜਿਹਾ ਬਣਿਆ ਹੁੰਦਾ ਨਾ ਪਹਾੜ, ਐਂ ਜਿਹੇ ਆ। ਇਹ ਜਗ੍ਹਾ ਦਾ ਨਾਂ ਹੈਗਾ ਪੇਰਵਾ, ਪੇਰਵਾ ਫਿਰਦੇ ਆ ਆਪਾਂ। ਤੇ ਪਹਾੜੀ ਏਰੀਏ ਵਾਂਗੂ ਇੱਥੇ ਵੀ ਵਾਟਰ ਕ੍ਰਾਸਿੰਗ ਮਿਲ ਗਈ ਹੈ। ਇਹ ਪਾਣੀ ਤੇ ਬੜਾ ਗੰਦਾ ਜਿਹਾ ਹੀ ਹੈ। ਤਕੜਾ ਪ੍ਰੋਜੈਕਟ ਜਿਹਾ ਬਣਾਈ ਬੈਠੇ ਇੱਥੇ। ਅੱਛਾ, ਰੇਲਵੇ ਸਟੇਸ਼ਨ ਆ ਗਿਆ ਇੱਧਰ। ਹਾਂ, ਰੇਲਵੇ ਦਾ ਕਰਕੇ ਹੀ ਹੈ ਪੁਲ ਦਾ। ਸਾਹਮਣੇ ਪਹਾੜ, ਹਾ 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 ਹਾ, ਲੱਗਦਾ ਨਹੀਂ Rajasthan 'ਚ ਫਿਰਦੇ ਆ। ਵੇਖੋ ਐਡਾ ਬਾਹਲੀ ਹਰਿਆਲੀ ਇੱਥੇ ਤਾਂ ਯਾਰ, ਕਮਾਲ ਹੈ। ਪੰਜਾਬ ਨਾਲੋਂ ਜ਼ਿਆਦਾ ਹਰਿਆਲੀ ਆ। ਬਹੁਤ ਦਰਖਤ ਆ ਯਾਰ, ਘੈਂਟ ਆ। ਆਪਾਂ ਕਹਿੰਦੇ ਨੇ Rajasthan ਚੋਂ ਕਣਕ ਲਿਓ, ਫਲਾਨਾ ਲਿਓ, ਔਰਗੈਨਿਕ ਆ, ਵੇਖ ਲਓ ਯੂਰੀਆ ਦੇ ਟਰੱਕ ਭਰੇ ਇੱਥੇ ਤੁਰੇ ਫਿਰਦੇ ਆ। ਆਹ ਲਖਵੀਰ ਦਾ ਫੋਨ ਹੈ, ਇਹਨੇ ਰਾਹ ਛੱਡਤਾ ਸੀਗਾ ਤੇ ਪਾਰਟੀ ਮੰਨਿਆ। ਇਹਨੂੰ ਤਾਂ ਹੀ ਫੋਨ ਮੋੜਨਾ ਜੇ ਪਾਰਟੀ ਕਰੂਗਾ, ਨਹੀਂ ਤਾਂ ਫਿਰ ਡਾਕਟਰ ਦੁਬਾਰਾ ਗਾਇਬ ਕਰ ਦਿਆਂਗੇ। ਇੱਥੇ ਮੁੜਨਾ ਮੁੰਡਿਓ ਸੱਜੇ। ਆ ਲੈ, ਆ ਉਹੋ ਜਿਹਾ ਪਹਾੜ ਡਾਕਟਰ ਫੇਰ ਆ ਗਿਆ ਇਹ, ਜਿਹਦੇ ਪਰਲੇ ਪਾਸੇ ਲੰਘ ਕੇ ਆਏ ਸੀ। ਖਣੀ ਇੱਕ ਹੀ ਹੈ, ਖਣੀ ਸਾਰੇ ਇੱਕੋ ਜਿਹੇ ਆ। ਆ ਸਾਹਮਣੇ ਜਵਾਈ ਡੈਮ, ਜਵਾਈ ਕਾ ਡੈਮ, ਡੈਮ ਜਵਾਈਆਂ ਦਾ, ਡੈਮ ਜਵਾਈਆਂ ਦਾ। ਦੋ ਗੇਟ ਖੋਲੇ ਵੇ ਆ। ਉਹ ਜਦੋਂ ਆਪਾਂ ਪੁਲ ਤੇ ਉੱਤੇ ਜਾਵਾਂਗੇ ਨਾ ਵੇਖਣ, ਉਦੋਂ ਸਵਾਦ ਆਊ ਪਰ ਝੀਲ ਵੇਖਣ ਦਾ। ਹਾਂ, ਠੀਕ ਆ। ਜਿਹੜਾ ਆਪਾਂ ਨੈਟ ਤੇ ਚੈੱਕ ਕੀਤਾ ਸੀਗਾ, ਇਹ ਹੇ ਹੇ ਹੇ, ਬਾਈ ਤਾਂ ਸਲਿੱਪ ਮਰਾ ਕੇ ਡਰਾ ਗਿਆ। ਇਹ ਚੱਲ ਫਿਰ ਆ ਬੈਂ ਚੱਲ। ਲੰਘੇ ਲੰਘੇ ਲੰਘੇ, ਸਾਰੇ ਲੰਘੇ ਆ। ਹਾਂ। ਖੇਤਾਂ ਵਾਲਾ ਰਾਹ ਜਿਹਾ ਹੀ ਲੱਗਦਾ ਤਾਂ ਕੇਰਾਂ ਦਾ। ਇੱਧਰ ਆ ਕੋਈ ਰਿਸੋਰਟ ਦੇਖਦੇ ਆ। ਇੱਕ ਪਿੱਛੇ ਵੇਖਿਆ ਸੀ, ਉਹਨੇ 9000 ਮੰਗ ਲਿਆ ਕਮਰੇ ਦਾ, ਫਿਰ ਅਸੀਂ ਉਹਦੀ ਗੱਲ ਹੀ ਨਹੀਂ ਸੁਣੀ, ਇੱਧਰ ਆ ਗਏ। ਇਹ ਆ ਗਿਆ ਅੱਗੇ ਰਾਇਲ ਪਵੇਲੀਅਨ। ਨਹੀਂ, ਇਹਨਾਂ ਨਿਬੜ ਜਾਣੀ ਗੱਲ ਆਪਣੀ, ਫੋਨ ਤੇ ਹੋਈ ਵੀ ਆ। ਹਜੇ ਇਹ ਏਰੀਆ ਥੋੜਾ ਜਿਹਾ ਨਵਾਂ ਨਵਾਂ ਚੱਲਿਆ ਨਾ ਹਜੇ। ਹਾਂ, ਬਣਾਈ ਜਾਂਦੇ ਸਾਰਾ ਕੁਛ ਹਜੇ। ਹੈ ਹੈ ਟੈਂ ਟੈਂ ਟੈਂ। ਆ ਸੋਹਣਾ ਮਾਹੌਲ ਦਾ ਟਰਾਈ ਇਹਨੇ ਵਿੱਚ ਏਸੀ ਹੋਵੇ ਕਿਤੇ, ਇਹਨਾਂ ਦਾ ਗਾ ਤੱਤਾ ਪਏ ਪਏ ਹੁਣ ਤੰਦੂਰ ਵਾਂਗੂ ਕਿਤੇ। ਹਾਂ, ਨਹੀਂ ਸੋਹਣਾ ਮਾਹੌਲ ਬਾਈ, ਵਿਹਣੇ ਇੱਥੇ ਜੇ ਗੱਲ ਬਣ ਜੇ ਤਾਂ। ਉਹ ਵੀ ਭੱਜਾ ਜਾਂਦਾ ਵੀ ਕਸਟਮਰ ਆ ਗਏ, ਕਸਟਮਰ ਆ ਗਏ। ਵੇਖਦੇ ਉਤਰ ਕੇ। ਗਟਾਰੀਆ ਵਿੱਚ ਤਾਂ ਹੀ ਸੋਵਾਂਗੇ ਜੇ ਇਹਨਾਂ ਦਾ ਰੇਟ ਬਣੂਗਾ ਤਾਂ ਕੋਈ। ਜਗ੍ਹਾ ਬਹੁਤ ਸੋਹਣੀ ਵੱਖਰੀ ਜੀ ਹੈ। ਆਹ ਲੱਗਦਾ ਜਿਵੇਂ ਕਿਸੇ ਹੋਰ ਗ੍ਰਹਿ ਜਿਹੇ ਤੇ ਫਿਰਦੇ ਹੁੰਦੇ ਆ ਨਾ, ਬੜਾ ਨੈਚੁਰਲ ਜਿਹਾ ਸਾਰਾ ਕੁਛ। ਘੈਂਟ ਆ। ਹਾਂ, ਸਾਰੇ ਰਾਹ ਸਾ ਕੁਆਲਿਟੀ ਹੈ ਨਾ ਰੇ, ਜਿਵੇਂ ਇਹਨਾਂ ਚ ਏਸੀ ਲੱਗਾ ਸ਼ਾਇਦ ਚ ਨਾ ਹੋਵੇ, ਇਹ ਜ਼ਿਆਦਾ ਜਾਣੇ ਵਾਸਤੇ ਜਿਵੇਂ।
ਕੀ ਆਂਦੇ ਪੂਰ ਪਾਲ?
ਭਈਆ ਆਬੂ। ਅੱਛਾ, ਜਾਣ ਤਾਂ ਨਹੀਂ।
ਕੀ ਆਂਦੇ, ਬਣਦੀ ਗੱਲ?
ਹਾਂ, ਉਹ ਜਿਹਦੇ ਨਾਲ ਗੱਲ ਹੋਈ ਉਹ ਤਾਂ ਇੱਥੇ ਹੈ ਨਹੀਂ।
ਅੱਛਾ, ਹੁਣ ਇਹਦੇ ਨਾਲ ਨਵੀਂ ਗੱਲ ਕਰ।
ਹਾਂ ਬਾਈ, ਤੁਸੀਂ ਕਰੋਗੇ ਗੱਲ ਫਿਰ? ਆ ਜਾਓ ਫਿਰ।
ਤਾਂ ਕਰ ਫਿਰ, ਆ ਜਾ, ਕਰ ਕਰ।
ਦੇਖ ਲਿਆ, ਦੇਖ ਲਓ ਤੁਸੀਂ ਸਾਹਮਣੇ। ਅੱਛਾ, ਆਹ
ਤੇ ਜਿਹੜੇ ਮੂਹਰੇ ਵਿਖਾਉਣ ਨੂੰ ਲਾਏ ਹੋਰ ਆ ਉਹ।
ਉਹ ਪਤਾ ਕਰ ਲੈਣੇ ਪਹਿਲਾਂ। ਆਹ ਕੀ ਹੈ?
ਤੂੰ ਐ ਚੰਗੀ ਗੱਲ ਨਾ ਬੋਲੀ ਕੋਈ ਮਹਿੰਗਾ ਹੀ ਖਾ ਕਰ।
ਹਾਥੀ ਦੇ ਦੰਦਾਂ ਵਾਲੀ ਗੱਲ ਆ ਖਾਣ ਨੂੰ।
ਆ ਮੂਹਰੇ ਮੂਹਰੇ ਉਹ ਲਾ।
ਚੱਲ ਆ ਦੇਖ ਕੇ ਆਈਏ ਜੱਸੇ ਆਪਾਂ।
ਚਲ ਆ ਜਾ, ਚੱਲ ਫਿਰ ਵੜ।
ਹਾਂ। ਹੈਂ, ਸ਼ੇਰ ਤਾਂ ਨਹੀਂ ਆਉਂਦੇ ਰਾਤ ਨੂੰ?
ਸ਼ੇਰ
ਸ਼ੇਰ ਤਾਂ ਲੱਭਦੇ ਫਿਰਦੇ ਆ।
ਇਹਨੇ ਕਹਿਣਾ ਆਈ ਤਾਂ ਬਾਈ ਹੋਟਲ ਲੈ ਕੇ ਰਹਿੰਦੇ, ਰਾਤ ਨੂੰ ਤੁਸੀਂ ਪੈ ਜਾਓ ਇੱਥੇ।
ਕੀ ਆ ਇੱਥੇ? ਅੱਛਾ,
ਇਹ ਤਾਂ ਬਰਾਂਡਾ ਹੀ ਹੈ ਜੇ, ਬੈੱਡ ਤਾਂ ਗਾਂ।
ਅੱਜ ਏਸੀ ਤਾਂ ਚੱਲੀ ਜਾਂਦਾ ਪਰ ਕੂਲਿੰਗ ਹੈ ਨਹੀਂ ਸਾਡੀ।
ਤੇ ਗਰਮੀ ਤਾਂ ਕਿੰਨੀ ਕੂਲਿੰਗ ਰਾਤ ਨੂੰ ਕਰੂਗਾ ਇਹ।
ਹੈ ਲੈ, ਆਹ ਕੀ ਆ ਵਿੱਚ ਭਮੱਕੜ?
ਕਿਹੜਾ ਭਮੱਕੜ?
ਆਵੇ
ਉਹ ਕੋਈ ਨਾ, ਜੰਗਲਾਂ 'ਚ ਰਹਿਣਾ ਆ ਕੇ ਰਹਿ ਕੁਛ ਤਾਂ ਹੋਊਗਾ ਹੀ ਫਿਰ।
ਆਵੇ
ਅੱਛਾ, ਤਾਂ ਅਸਲੀ ਆ, ਕੋਈ ਗੱਲ ਨਹੀਂ, ਫਿਰ ਵੀ ਠੀਕ ਹੈ ਐਵਰੇਜ।
ਯਾਰ, ਕੂਲਿੰਗ ਤਾਂ ਹੈ ਨਹੀਂ, ਊਂ ਏਸੀ ਚੱਲੀ ਜਾਂਦਾ।
ਓਏ ਯਾਰ, ਗਰਮੀ ਕਿੰਨੀ ਹੈ, ਤੂੰ ਸਮਝਦਾ ਕਿਉਂ ਨਹੀਂ ਗੱਲ?
ਮਰਾਂਗੇ।